ਜੀਤਿਆ ਵੇ ਜੀਤਿਆ।
ਚੰਨੀਏ, ਤੂੰ?
ਜੀਤਿਆ, ਮੈਨੂੰ ਇਹ ਦੱਸ, ਸੁੱਖਾ ਕਿੱਥੇ ਐ?
ਸੁੱਖੇ ਬਾਰੇ ਕੀ ਪੁੱਛਦੀ ਐ ਝੱਲੀਏ?
ਸੱਚ ਸੱਚ ਦੱਸ ਦੇ, ਤੈਨੂੰ ਮੇਰੀ ਸਹੁੰ ਲੱਗੇ।
ਜਦੋਂ ਤੇਰੀ ਡੋਲੀ ਵਿਦਾ ਹੋਈ ਸੀ, ਉਹ ਕਮਲਿਆਂ ਵਾਂਗੂ ਗਲੀਆਂ ਵਿੱਚ ਰੋਂਦਾ ਫਿਰਦਾ ਸੀ। ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਅੱਧੀ ਰਾਤ ਤੱਕ ਅਸੀਂ ਇਕੱਠੇ ਬੈਠੇ ਦਾਰੂ ਪੀਂਦੇ ਰਹੇ। ਫਿਰ ਮੈਨੂੰ ਨੀਂਦ ਆ ਗਈ। ਸਵੇਰ ਹੋਈ ਤਾਂ ਵੇਖਿਆ ਸੁੱਖਾ ਮੇਰੇ ਕੋਲ ਹੈ ਨਹੀਂ ਸੀ।
ਫੇਰ ਉਹ ਕਿੱਥੇ ਐ?
ਇਹ ਤਾਂ ਰੱਬ ਜਾਣਦਾ ਉਹ ਕਿੱਥੇ ਹੈ, ਕਿਵੇਂ ਹੈ, ਜਿਉਂਦਾ ਹੈ ਜਾਂ।
ਤੈਨੂੰ ਤਾਂ ਖੈਰ ਪਤਾ ਨਹੀਂ ਇਹ ਵਰਤੇ ਭਾਣੇ ਦਾ, ਪਿੰਡ ਪਿੰਡ ਦਿੱਤਾ ਛਾਣ ਅਸੀਂ ਪੰਜਾਬ ਹਰਿਆਣੇ ਦਾ। ਪਿੰਡ ਪਿੰਡ ਦਿੱਤਾ ਛਾਣ ਅਸੀਂ ਪੰਜਾਬ ਹਰਿਆਣੇ ਦਾ।